ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦੀਨੇ ਦੇ ਵਿੱਚ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਤਿਹ ਦਾ ਖੱਤ ਲਿਖ ਕੇ, ਸ੍ਰੀ ਜਫ਼ਰਨਾਮਾ ਸਾਹਿਬ ਲਿਖ ਕੇ ਔਰੰਗਜ਼ੇਬ ਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰਿਆ। ਇਸ ਪਵਿੱਤਰ ਸਥਾਨ ਤੇ ਦਸਵੇਂ ਪਾਤਸ਼ਾਹ ਜੀ ਲੰਮੇ ਜੱਟਪੁਰੇ, ਰਾਏਕੋਟ, ਇਹ ਸਾਰੇ ਸਥਾਨਾਂ ਦੇ ਉੱਤੇ ਹੁੰਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਪਹੁੰਚੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਪਹੁੰਚੇ, ਭਾਈ ਲਖਮੀਰ ਤੇ ਸ਼ਮੀਰ ਤਖਤਮੱਲ, ਇਹ ਤਿੰਨਾਂ ਭਾਈਆਂ ਨੇ ਮਹਾਰਾਜ ਨੂੰ ਆਪਣੇ ਪਿੰਡ ਦੇ ਵਿੱਚ ਸਤਿਕਾਰ ਨਾਲ ਲਿਆਂਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਸਾਡੇ ਮਗਰ ਫੌਜਾਂ ਲੱਗੀਆਂ ਹੋਈਆਂ ਨੇ, ਵੀ ਤੁਹਾਤੋਂ ਸਾਨੂੰ ਰੱਖ ਨਹੀਂ ਹੋਣਾ, ਵੀ ਤੁਸੀਂ ਫਿਰ ਗੁਲਾਬੇ ਮਸੰਦ ਮੰਗਣਾ ਮਾਛੀਵਾੜਾ ਸਾਹਿਬ ਤੋਂ ਸਾਨੂੰ ਜਾਣ ਲਈ ਕਹਿਣਾ ਹੈ। ਭਾਈ ਸ਼ਮੀਰ ਕਹਿੰਦਾ, ਮਹਾਰਾਜ ਅਸੀਂ ਨਹੀਂ ਕਹਿੰਦੇ, ਤੁਸੀਂ ਸਾਡੇ ਪਿੰਡ ਦੇ ਵਿੱਚ ਆਓ, ਅਸੀਂ ਤੁਹਾਡੀ ਖਿਦਮਤ ਕਰਾਂਗੇ। ਇਸ ਸਥਾਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ। ਇੱਥੇ ਇੱਕ ਤਰਖਾਣ ਸੀ, ਭਾਈ ਦੇਸੂ ਤਰਖਾਣ, ਉਹਨੇ ਇੱਕ ਚੁਬਾਰੇ 'ਚ ਬਣਾ ਕੇ ਨਾ ਪਲੰਘ ਰੱਖਿਆ ਹੋਇਆ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤਾਂਘ ਉਡੀਕ ਰਿਹਾ ਸੀ ਮਹਾਰਾਜ ਨੂੰ ਆਉਣ ਵਾਸਤੇ। ਗੁਰੂ ਮਹਾਰਾਜ ਉਹਦੀ ਜਿਹੜੀ ਕਿ ਤਾਂਘ ਨੂੰ ਪੂਰੀ ਕਰਨ ਵਾਸਤੇ ਉਹਦੇ ਚੁਬਾਰੇ ਦੇ ਵਿੱਚ ਭਾਈ ਲਖਮੀਰ ਦੇ ਕਹਿਣ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਰਹੇ, ਕਿਉਂਕਿ ਉਹ ਪਲੰਘ ਬਣਾ ਕੇ ਉੱਪਰ ਸੌਂਦਾ ਨਹੀਂ ਸੀ। ਕਾਫੀ ਟਾਈਮ ਤੋਂ ਉਡੀਕ ਰਿਹਾ ਸੀ ਮਹਾਰਾਜ ਨੂੰ, ਥੱਲੇ ਪੈਂਦਾ ਸੀ ਵੀ ਮਹਾਰਾਜ ਮੇਰੇ ਘਰ ਆਉਣ। ਇਸ ਸਥਾਨ ਦੇ ਉੱਤੇ ਮਹਾਰਾਜ ਇੱਕ ਵਾਰੀ ਨਾ ਬੈਠ ਕੇ ਆਪਣੀ ਉਂਗਲੀ ਖਾਜ ਕਰ ਰਹੇ ਸੀ ਸਤਿਗੁਰੂ ਜੀ, ਇਹ ਛੋਟੀ ਕਿਰਪਾਨ ਦੇ ਨਾਲ। ਜਦੋਂ ਕਰੀ ਗਏ ਤਾਂ ਛਿੱਲ ਕੇ ਖੂਨ ਨਿਕਲਣ ਲੱਗ ਗਿਆ। ਭਾਈ ਸ਼ਮੀਰ ਜਿਹੜਾ ਕਿ ਕੋਲ ਬੈਠਾ ਸੀ, ਕਹਿੰਦਾ, ਮਹਾਰਾਜ ਖੂਨ ਵਗਣ ਲੱਗ ਗਿਆ। ਭਾਈ ਮਾਨ ਸਿੰਘ ਕੋਲ ਖੜਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਵੀ ਤੁਸੀਂ ਮਹਾਰਾਜ ਹਟ ਜਾਓ, ਵੀ ਖੂਨ ਵਗਦਾ, ਵੀ ਮਾਸ ਉਤਰ ਗਿਆ। ਮਹਾਰਾਜ ਕਹਿੰਦੇ, ਤੁਰਕਾਂ ਦੀਆਂ ਜੜ੍ਹਾਂ ਜਿਹੜੀਆਂ ਕਿ ਗੁਰੂ ਨਾਨਕ ਦੇਵ ਜੀ ਨੇ ਬਹੁਤ ਡੂੰਘੀਆਂ ਲਾਈਆਂ, ਅਸੀਂ ਉਹ ਪੱਟ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਭਾਈ ਮਾਨ ਸਿੰਘ ਕੋਲ ਖੜੇ ਸਨ, ਕਹਿੰਦੇ, ਮਹਾਰਾਜ ਜਿਹੜਾ ਅਸਲ ਲੜਾਈ ਦੀ ਫਸਾਦ ਦੀ ਜੜ ਹੈ ਔਰੰਗਾ, ਉਹਨੂੰ ਮਾਰੋ। ਮਹਾਰਾਜ ਕਹਿੰਦੇ, ਹਜੇ ਬੈਠਾ ਹੀ ਉਹ ਪੰਜਾਬ ਤੋਂ ਦੂਰ ਹੈ, ਜੰਗ ਦੇ ਵਿੱਚ ਸਾਹਮਣੇ ਆ ਨਹੀਂ ਸਕਦਾ। ਮਹਾਰਾਜ ਕਹਿੰਦੇ, ਉਹਨੂੰ ਤਾਂ ਸਾਡੀ ਕਲਮ ਨੇ ਹੀ ਮਾਰ ਦੇਣਾ। ਮਹਾਰਾਜ ਨੇ ਚਮਕੌਰ ਦੀ ਜੰਗ ਦਾ ਹਾਲ ਸਾਰਾ ਲਿਖ ਕੇ ਉਹਦੇ ਵਿੱਚ 40 ਭੁੱਖਣ ਭਾਣੇ ਸਿੰਘਾਂ ਦੇ ਉੱਤੇ 10 ਲੱਖ ਫੌਜ ਨੂੰ ਚੜ੍ਹਾਇਆ, ਪਰ ਮੇਰੇ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਾਡੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਤਾਂ ਸ਼ਹੀਦ ਕੀਤੇ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਸ਼ਹੀਦ ਕੀਤੇ, ਪਰ ਲੱਖਾਂ ਹੀ ਖਾਲਸਾ ਪੰਥ ਵਧੇਗਾ ਔਰ ਤੇਰੀਆਂ ਜੜ੍ਹਾਂ ਪੁੱਟੇਗਾ। ਸਤਿਗੁਰੂ ਨੇ ਐਡਾ ਵਰ ਉਹਦੇ ਵਿੱਚ ਜਫਰਨਾਮੇ 'ਚ ਲਿਖਿਆ ਔਰ ਪੜ੍ਹ ਕੇ ਔਰੰਗਜ਼ੇਬ ਦੀ ਮੌਤ ਹੋ ਗਈ। ਇਸੇ ਪਿੰਡ ਦੇ ਵਿੱਚ ਭਾਈ ਸ਼ਮੀਰ ਜਿਹੜਾ ਕਿ ਮਹਾਰਾਜ ਦੀ ਸੇਵਾ ਕਰਦਾ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੰਨ ਅਨੰਨ ਸੇਵਕ ਹੋਏ ਹਨ। ਮਹਾਰਾਜ ਨੇ ਇੱਕ ਦਿਨ ਤਰੁੱਠ ਕੇ ਨਾ ਉਹਨੂੰ ਪ੍ਰਸ਼ਾਦਾ ਦਿੱਤਾ ਵੀ ਜਾ ਕੇ ਤੂੰ ਛਕ ਲੈ ਇਹਨੂੰ ਪ੍ਰਸ਼ਾਦੇ ਨੂੰ, ਸ਼ੀਤ ਪ੍ਰਸਾਦ। ਸੋ ਮਹਾਰਾਜ ਨੇ ਆਪਣਾ ਜੂਠਾ ਪ੍ਰਸ਼ਾਦਾ ਦਿੱਤਾ। ਉਹਨੇ ਸ਼ਮੀਰ ਨੇ ਕਿਹਾ, ਮਹਾਰਾਜ ਮੈਂ ਘਰ ਲੈ ਜਾਵਾਂ, ਵੀ ਮੈਂ ਆਪਣੇ ਭਾਈਆਂ ਨੂੰ ਵੀ ਦੇਣਾ ਚਾਹੁੰਦਾ। ਮਹਾਰਾਜ ਨੂੰ ਪਤਾ ਸੀ ਵੀ ਉਹਦਾ ਇੱਕ ਮਾਮਾ ਰਹਿੰਦਾ ਸੀ ਪੰਜ ਪੀਰੀਆ, ਉਹ ਮਹਾਰਾਜ ਤੇ ਬਹੁਤ ਸ਼ੰਕਾ ਕਰਦਾ ਸੀ, ਭਾਵ ਕਿ ਮਹਾਰਾਜ ਨੂੰ ਮੰਨਦਾ ਨਹੀਂ ਸੀ, ਪੀਰਾਂ ਨੂੰ ਮੰਨਦਾ ਸੀ। ਮਹਾਰਾਜ ਕਹਿੰਦੇ, ਘਰ ਨਾ ਲੈ ਜਾ ਸ਼ਮੀਰ, ਤੂੰ ਜਿਹੜਾ ਕਿ ਇੱਥੇ ਹੀ ਖਾ ਲਾ, ਪਰ ਸ਼ਮੀਰ ਮੰਨਿਆ ਨਹੀਂ। ਜਦੋਂ ਘਰ ਲੈ ਕੇ ਗਿਆ, ਸੋ ਉਹਨੇ ਮਾਮੇ ਨੇ ਕਹਿ ਕੇ ਉਹ ਪ੍ਰਸ਼ਾਦ ਸੁਟਵਾ ਦਿੱਤਾ। ਸ਼ਮੀਰ ਨੇ ਚੱਕ ਕੇ ਨਾ ਉਹ ਮਾਲਵੇ ਦੀ ਧਰਤੀ ਦੇ ਅੰਦਰ ਦੱਬ ਦਿੱਤਾ। ਦੂਜੇ ਦਿਨ ਸ਼ਮੀਰ ਗਿਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸ਼ਮੀਰ ਛਕਿਆ? ਕਹਿੰਦਾ, ਨਹੀਂ ਮਹਾਰਾਜ। ਉਹਨੇ ਦੋ ਪ੍ਰਣ ਕੀਤੇ ਹੋਏ ਸੀ ਵੀ ਝੂਠ ਨਹੀਂ ਬੋਲਣਾ, ਇੱਕ ਮਹਾਰਾਜ ਦਾ ਬਚਨ ਨਹੀਂ ਮੋੜਨਾ। ਕਹਿੰਦਾ, ਮਹਾਰਾਜ, ਮੇਰੇ ਮਾਮੇ ਨੇ ਛਕਣ ਨਹੀਂ ਦਿੱਤਾ, ਸੋ ਮੈਂ ਧਰਤੀ ਦੱਬ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸ਼ਮੀਰ, ਮਾਲਵੇ ਦੀ ਧਰਤੀ ਹੁਣ ਅੱਗ ਆ ਜਿਹੜੀ ਕਿ ਅੰਨ ਉਗਲੇਗੀ, ਬਹੁਤ ਅੰਨ ਪੈਦਾ ਹੋਊਗਾ। ਅੱਜ ਇੱਥੇ ਬਹੁਤ ਕਣਕਾਂ ਹੁੰਦੀਆਂ, ਉਸ ਸਮੇਂ ਬਹੁਤ ਵੀਰਾਨ ਪਈ ਸੀ ਇਹ ਧਰਤੀ, ਮਹਾਰਾਜ ਦੇ ਵਰ ਦੇ ਨਾਲ, ਸੀਤ ਪ੍ਰਸਾਦ ਦੇ ਨਾਲ ਫਲੀ। ਸੋ ਬਾਅਦ ਵਿੱਚ ਸ਼ਮੀਰ ਨੂੰ ਕਿਹਾ ਵੀ ਘੋੜਾ ਫੜ, ਜਿੱਥੋਂ ਤੱਕ ਤੇਰਾ ਘੋੜਾ ਜਾਏਗਾ ਉੱਥੇ ਤੱਕ ਰਾਜ ਹੋਊਗਾ, ਘੋੜੇ 'ਤੇ ਚੜ੍ਹ ਕੇ ਗੇੜਾ ਦੇ। ਜਾ ਕੇ ਨਾ ਆਪਣੇ ਮਾਮੇ ਨੂੰ ਕਹਿੰਦਾ, ਮਹਾਰਾਜ ਨੇ ਕਿਹਾ ਵੀ ਘੋੜੇ 'ਤੇ ਚੜ੍ਹ ਕੇ ਗੇੜਾ ਦਿਓ, ਤੁਹਾਡਾ ਉੱਥੇ ਤੱਕ ਰਾਜ ਹੋਊਗਾ। ਮਾਮਾ ਕਹਿੰਦਾ, ਇੱਕਣ ਵੀ ਕਦੇ ਰਾਜ ਆਏ ਆ? ਸੋ ਸ਼ਮੀਰ ਕਹਿੰਦਾ, ਮੈਂ ਬਚਨ ਨਹੀਂ ਮੋੜਨਾ, ਨਾ ਮੈਂ ਝੂਠ ਬੋਲਣਾ। ਕਹਿੰਦਾ, ਜਾ ਫਿਰ ਪਿੰਡ ਪਰ ਨੂੰ ਗੇੜਾ ਦੇ ਆ। ਸ਼ਮੀਰ ਨੇ ਚੜ੍ਹ ਕੇ ਪਿੰਡ ਪਰ ਨੂੰ ਗੇੜਾ ਦੇ ਦਿੱਤਾ। ਉੱਥੋਂ ਤੱਕ ਉਹਨਾਂ ਦਾ ਰਾਜ ਰਿਹਾ। ਦੂਜੇ ਦਿਨ ਮਹਾਰਾਜ ਨੇ ਕਿਹਾ ਵੀ ਸ਼ਮੀਰ, ਤੈਂ ਮੇਰਾ ਬਚਨ ਮੰਨਿਆ? ਪਰ ਸ਼ਮੀਰ ਕਹਿੰਦਾ, ਮਹਾਰਾਜ, ਮੈਂ ਪਿੰਡ ਪਰ ਨੂੰ ਗੇੜਾ ਦੇ ਦਿੱਤਾ, ਮੇਰੇ ਮਾਮੇ ਨੇ ਰੋਕਤਾ। ਕਹਿੰਦਾ, ਇਹ ਨਾ ਜਿਹੜਾ ਤੇਰਾ ਮਾਮਾ ਪੰਜ ਪੀਰੀਆ, ਤੁਹਾਨੂੰ ਅਸੀਂ ਦਾਤ ਦਿੰਦੇ ਆ, ਉਹ ਲੈਣ ਨਹੀਂ ਦਿੰਦਾ, ਇਹਦੇ ਟੱਬਰ ਦੇ ਵਿੱਚ ਕੋਹੜ ਹੋਊਗਾ। ਅੱਜ ਤੱਕ ਕਹਿੰਦੇ ਉਹਦੇ ਟੱਬਰ ਦੇ ਵਿੱਚ ਇੱਕ ਬੰਦਾ ਕੋਹੜੀ ਜੰਮਦਾ ਹੈ। ਇਹ ਸਾਰੀਆਂ ਵਾਰਤਾਵਾਂ ਜਿਹੜੀ ਕਿ ਇਸ ਧਰਤੀ ਦੇ ਉੱਤੇ ਮਹਾਰਾਜ ਨੇ ਵਰਤਾਈਆਂ। ਸ਼ਮੀਰ ਦੀ 84 ਕੱਟੀ, ਸੋ ਰਾਤ ਨੂੰ ਸੁਪਨੇ ਦੇ ਵਿੱਚ 84 ਲੱਖ ਜੂਨਾਂ ਦਾ ਨਿਪਟਾਰਾ ਉਹਦਾ ਕੀਤਾ। 1400 ਬਰਾੜ ਇਸ ਧਰਤੀ ਦੇ ਉੱਤੇ ਮਹਾਰਾਜ ਨੇ ਭਰਤੀ ਕੀਤਾ ਤਨਖਾਹੀਆ। ਇਸੇ ਜਗ੍ਹਾ ਦੇ ਉੱਤੇ ਸ਼ਮੀਰ ਨੂੰ ਚਿੱਠੀ ਆਈ ਸੀ ਵਜ਼ੀਰ ਖਾਨ ਸਰਹੰਦ ਦੇ ਵੱਲੋਂ ਬਈ ਜਿਹੜਾ ਕਿ ਦਸਵੇਂ ਪਾਤਸ਼ਾਹ ਨੂੰ ਸਾਡੇ ਹਵਾਲੇ ਕਰੋ। ਸ਼ਮੀਰ ਨੇ ਕਿਹਾ ਸੀ, ਆਪਣਾ ਸੂਹੀਆ ਵੀ ਸਰਹੰਦ ਵਿਖੇ ਭੇਜਿਆ ਸੀ। ਕਹਿੰਦਾ ਵੀ ਜਿੱਕਣ ਤੂੰ ਆਪਣੇ ਪੀਰਾਂ ਨੂੰ ਪੂਜਦਾ, ਅਸੀਂ ਆਪਣੇ ਗੁਰੂ ਸਾਹਿਬ ਨੂੰ ਪੂਜਦੇ ਹਾਂ, ਅਸੀਂ ਕਦੇ ਵੀ ਮਹਾਰਾਜ ਦੇ ਵਿਰੁੱਧ ਨਹੀਂ ਜਾ ਸਕਦੇ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਤਾਂ ਸ਼ਮੀਰ ਤੇ ਬਹੁਤ ਖੁਸ਼ ਹੋਏ। ਸ਼ਮੀਰ ਨੇ ਹੀ ਆਪਣੇ ਸੂਹੀਏ ਨੂੰ ਸਰਹੰਦ ਭੇਜਿਆ, ਉੱਥੋਂ ਪਤਾ ਲੱਗਿਆ ਵੀ ਫੌਜ ਕਦੋਂ ਚੜ੍ਹ ਕੇ ਆਈ। ਇਸੇ ਜਗ੍ਹਾ ਦੇ ਉੱਤੇ ਦੀਨੇ ਕਾਂਗੜ ਦੇ ਵਿੱਚ ਜਿਹੜਾ ਕਿ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬੈਠੇ ਸਨ, ਇੱਕ ਦਿਆਲਪੁਰੀ ਸਾਧੂ ਨਿਰਮਲਾ ਸੰਤ ਆਇਆ ਸੀ ਸਰਹੰਦ ਦੇ ਵਿੱਚੋਂ। ਮਹਾਰਾਜ ਨੇ ਸਰਹੰਦ ਨੂੰ ਉੱਜੜਨ ਦਾ ਵਰ ਦਿੱਤਾ ਸੀ। ਉਹਨੇ ਆ ਕੇ ਮਹਾਰਾਜ ਦੀ ਇੱਥੇ ਉਸਤਤ ਕੀਤੀ। ਮਹਾਰਾਜ ਕਹਿੰਦੇ ਬਈ ਤੂੰ ਇੰਨੀ ਉਸਤਤ ਕਰਦਾ ਫਕੀਰ ਸਾਹਿਬ, ਵੀ ਤੈਨੂੰ ਕੰਮ ਕੀ ਹੈ? ਕਹਿੰਦਾ, ਮਹਾਰਾਜ, ਤੁਸੀਂ ਉੱਜੜਨ ਦਾ ਸਰਹੰਦ ਨੂੰ ਵਰ ਦਿੱਤਾ, ਮੈਂ ਉੱਥੋਂ ਮੰਗ ਕੇ ਖਾਨਾ, ਉੱਥੇ ਰਹਿਣਾ, ਮੇਰੇ ਸਿੱਖ ਸੇਵਕ ਰਹਿੰਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਵੀ ਸਾਡਾ ਕੀ ਬਣੂਗਾ? ਮਹਾਰਾਜ ਕਹਿੰਦੇ, ਜਾ ਕੇ ਆਪਣੇ ਕੋਠੇ ਤੇ ਚੜ੍ਹ ਕੇ ਸੰਖ ਮਾਰ ਦੇ, ਜਿੱਥੋਂ ਤੱਕ ਤੇਰੇ ਸੰਖ ਦੀ ਆਵਾਜ਼ ਜਾਊਗੀ, ਉੱਥੋਂ ਤੱਕ ਸਰਹੰਦ ਆ ਜਿਹੜੀ ਵਸਦੀ ਰਹੂਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨੇ ਦਿਆਲਪੁਰੀ ਸੰਤ ਨੇ ਇਸੇ ਤਰ੍ਹਾਂ ਕਰਿਆ। ਅੱਜ ਵੀ ਉਹ ਸਰਹੰਦ ਆਪਣੇ ਸਿੱਖਾਂ ਦੇ ਕੋਲ ਕੋਲ ਘਰ ਪਵਾ ਕੇ, ਜਿਨ੍ਹਾਂ ਤੇ ਉਹ ਮੰਗਣ ਜਾਂਦਾ ਸੀ, ਸੋ ਸੰਖ ਮਾਰਿਆ, ਜਿੱਥੋਂ ਤੱਕ ਸੰਖ ਦੀ ਆਵਾਜ਼ ਗਈ, ਉੱਥੋਂ ਤੱਕ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਛੱਡ ਦਿੱਤੀ ਸੀ, ਉੱਥੋਂ ਤੱਕ ਸਰਹੰਦ ਨਹੀਂ ਢਹੀ। ਅੱਜ ਵੀ ਉਹ ਪੁਰਾਣੀ ਸਰਹੰਦ ਘੁੱਗ ਵਸ ਰਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਪਵਿੱਤਰ ਸਥਾਨ ਬਠਿੰਡੇ ਦੇ ਵਿੱਚ ਹੈ। ਆਓ ਸਾਰੀਆਂ ਸੰਗਤਾਂ ਨੂੰ ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।